ਬਹੁਤ ਵੱਡਾ ਇਕੱਠ ਅੱਜ ਉੱਥੇ ਹਾਜ਼ਰ ਹੋਇਆ ਸੀਗਾ ਨੋਮੀਨੇਸ਼ਨਸ ਭਰਨ ਵਾਸਤੇ ਸ਼ਹਿਰਾਂ ਚੋਂ ਨਹੀਂ ਪਿੰਡਾਂ ਦੇ ਵਿੱਚੋਂ ਬਹੁਤ ਵੱਡੀ ਤਦਾਦ ਦੇ ਵਿੱਚ ਮੇਰੇ ਵੀਰ ਭੈਣ ਹਾਜ਼ਰ ਹੋਏ ਤੇ ਮੈਨੂੰ ਸਪੋਰਟ ਉਹਨਾਂ ਨੇ ਦਿਖਾਈ ਤੇ ਇੰਨਾ ਵੱਡਾ ਇਕੱਠ ਦੇਖ ਕੇ ਸਾਰਾ ਜਦੋਂ ਜਿਵੇਂ ਕਹਿ ਲੋ ਕਿ ਲੋਕ ਸਭਾ ਹਲਕਾ ਹਿੱਲ ਚੁੱਕਿਆ ਹੈ ਔਰ ਵਿਰੋਧੀ ਪਾਰਟੀਆਂ ਵੀ ਹਿੱਲ ਚੁਕੀਆਂ ਵੈਸੇ ਤਾਂ ਪਹਿਲਾਂ ਹੀ ਘਬਰਾਏ ਹੋਏ ਸੀ ਮੈਨੂੰ ਨੋਮੀਨੇਸ਼ਨ ਫਾਈਲ ਕਰਨ ਤੋਂ ਰੋਕਣ ਦੀ ਕੋਸ਼ਿਸ਼ ਸੀ ਸਰਕਾਰ ਦੀ ਔਰ ਅਕਾਲੀ ਦਲ ਨਾਲ ਮਿਲ ਕੇ ਵੀ ਛੇੜਿਆੰਤਰ ਉਹ ਕਰ ਰਹੇ ਸੀ ਇਹ ਮੈਨੂੰ ਪਤਾ ਲੱਗਿਆ ਸੀ ਪਰ ਉਹ ਰੋਕ ਨਹੀਂ ਸਕੇ ਤੇ ਅੱਜ ਮੈਂ ਨੋਮੀਨੇਸ਼ਨ ਫਾਈਲ ਕਰਨ ਆਈ ਆ ਉਹਨਾਂ ਦੀਆਂ ਸਾਰੀਆਂ ਸਾਜ਼ਿਸ਼ਾਂ ਫੇਲ ਹੋ ਚੁੱਕੀਆਂ ਐ ਪਰ ਉਹਨਾਂ ਨੇ ਆਪਦੀ ਘਬਰਾਹਟ ਜਿਹੜੀ ਸ਼ੋ ਕਰਨੀ ਸੀ ਉਹ ਕਰਤੀ ਸੋ ਬਹੁਤ ਘਬਰਾਇਆ ਹੋਇਆ ਵਿਰੋਧੀ ਦਲ ਮੈਂ ਇਹੀ ਕਹਿਣਾ ਚਾਹੂੰਗੀ ਕਿ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇੰਨੀ ਵੱਡੀ ਲੈਵਲ ਤੇ ਮੈਨੂੰ ਸਪੋਰਟ ਮਿਲੀ ਇਸੇ ਸਪੋਰਟ ਦੇ ਸਿਰ ਤੇ ਮੈਂ ਇਨਾ ਹੌਸਲਾ ਕੀਤਾ ਕਿ ਮੈਂ ਸਰਕਾਰ ਨਾਲ ਵੀ ਲੜੀ ਤੇ ਇੱਕ ਮਹਿਲਾ ਆਫੀਸਰ ਨੂੰ ਇਸ ਤਰ੍ਹਾਂ ਨਾਮੀਨੇਸ਼ਨ ਫਾਈਲ ਕਰਨ ਤੋਂ ਰੋਕਣਾ ਜਦੋਂ ਕਿ ਉਹਨਾਂ ਨੇ ਉਸ ਤੋਂ ਬਾਅਦ ਮੇਲ ਆਫੀਸਰਸ ਨੂੰ ਐਨਓਸੀ ਵੀ ਦਿੱਤੇ ਹੈ ਰਿਟਾਇਰਮੈਂਟ ਵੀ ਦਿੱਤੀ ਹੈ ਸਿਰਫ ਮੈਨੂੰ ਰਿਟਾਇਰਮੈਂਟ ਨਹੀਂ ਦਿੱਤੀ ਇੱਕ ਵਿਤਕਰਾ ਕੀਤਾ ਇੱਕ ਮਹਿਲਾ ਅਫਸਰ ਨਾਲ ਸੋ ਦੇਖੋ ਇਹਨਾਂ ਦੀ ਮਹਿਲਾਵਾਂ ਪ੍ਰਤੀ ਕੀ ਮਨਸ਼ਾ ਹੈ ਜਦੋਂ ਕਿ ਭਾਜਪਾ ਨੇ ਮੈਨੂੰ ਮਹਿਲਾ ਹੋਣ ਦੇ ਨਾਤੇ ਹੀ ਟਿਕਟ ਦਿੱਤੀ ਹੈ ਔਰ ਤਿੰਨ ਸੀਟਾਂ ਭਾਜਪਾ ਨੇ ਤਿੰਨ ਟਿਕਟਾਂ ਮਹਿਲਾਵਾਂ ਨੂੰ ਦਿੱਤੀਆਂ ਕਿੰਨਾ ਸਤਕਾਰ ਆ ਉਹਨਾਂ ਦੇ ਮਨ ਦੇ ਵਿੱਚ ਮਹਿਲਾਵਾਂ ਪ੍ਰਤੀ ਔਰ ਦੂਜੇ ਪਾਸੇ ਤੁਸੀਂ ਹਾਲ ਦੇਖ ਲਓ ਆਮ ਆਦਮੀ ਪਾਰਟੀ ਤੇ ਕਾਲੀ ਦਲ ਦਾ ਜਿਹੜੇ ਕਿ ਮਹਿਲਾ ਆਫੀਸਰ ਨੂੰ ਅੱਗੇ ਨਹੀਂ ਸੀ ਆਉਣ ਦੇਣ ਉਹ ਬਾਦ ਦੀਆਂ ਗੱਲਾਂ ਹੈ ਮੈਂ ਹਲੇ ਉਹਨਾਂ ਬਾਰੇ ਕੁਝ ਨਹੀਂ ਸੋਚਿਆ ਮੈਂ ਤਾਂ ਸਿਰਫ ਕਿਉਂਕਿ ਮੇਰਾ ਮੇਰੀ ਨਿਗਾਹ ਇਹੀ ਸੀ ਜਿਵੇਂ ਕਹਿੰਨੇ ਆ ਕਿ ਅਰਜਨ ਦੀ ਨਿਗਾਹ ਵਾਂਗੂ ਕਿ ਮੈਂ ਇਲੈਕਸ਼ਨ ਲੜਨੇ ਆ ਪਾਰਟੀ ਮੈਂ ਨਵੀਂ ਜੁਆਇਨ ਕੀਤੀ ਹੈ ਔਰ ਆਉਂਦਿਆ ਹੀ ਉਹਨਾਂ ਨੇ ਮੈਨੂੰ ਟਿਕਟ ਨਾਲ ਨਵਾਜਿਆ ਇੰਨਾ ਸਤਕਾਰ ਦਿੱਤਾ ਉਹ ਇੱਕ ਬਹੁਤ ਵੱਡਾ ਕਹਿ ਲਓ ਵੀ ਇੱਕ ਬਹੁਤ ਵੱਡਾ ਸਤਕਾਰ ਸੀ ਜਿਹੜਾ ਮੈਨੂੰ ਦਿੱਤਾ ਗਿਆ ਤੇ ਪਾਰਲੀਮੈਂਟ ਦੇ ਉੱਤੋਂ ਉੱਤੇ ਕੁਝ ਵੀ ਨਹੀਂ ਪਾਰਲੀਮੈਂਟ ਤੋਂ ਉੱਤੇ ਕੁਝ ਵੀ ਨਹੀਂ ਐ ਛੋਟੀਆਂ ਗੱਲਾਂ ਜੜੀਆਂ ਦੇ ਵਿੱਚ ਸਰਕਾਰ ਪੈ ਗਈ ਸਰਕਾਰ ਨੂੰ ਇੰਨੀਆਂ ਛੋਟੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸਿਰ ਪਰ ਮੈਨੂੰ ਇਹਨਾਂ ਗੱਲਾਂ ਨਾਲ ਕੋਈ ਮਤਲਬ ਨਹੀਂ ਹੈਗਾ ਅੱਜ ਦੀ ਡੇਟ ਦੇ ਵਿੱਚ ਮੈਂ ਨਾਮਿਨੇਸ਼ਨ ਫਾਈਲ ਕੀਤੇ ਤੇ ਇਲੈਕਸ਼ਨ ਲੱਗਣੇ ਤੇ ਜਿੰਨਾ ਵੀ ਹੈਗਾ ਬਹੁਤ ਵੱਡੀ سپورਟ ਮੈਨੂੰ ਕਿਤੇ ਖੜਾ ਦੇਖ ਦਿਓ ਆਪਣੇ ਆਪ ਨੂੰ ਔਰ ਮੁਕਾਬਲਾ ਕਿਦਣਾ ਜਿਵੇਂ ਕਿਸੇ ਨਾਲ ਮੈਂ ਮੁਕਾਬਲਾ ਨਹੀਂ ਦੇਖ ਰਹੀ ਬਹੁਤ ਵੱਡੇ ਮਾਰਜਨ ਨਾਲ ਬੀਜੇਪੀ ਜਿੱਤ ਰਹੀ ਹੈ ਸਾਰੇ ਪੰਜਾਬ ਦੇ ਵਿੱਚ ਸਾਰੇ ਇੰਡੀਆ ਦੇ ਵਿੱਚ ਮੈਂ ਕਹੂੰਗੀ ਬੀਜੇਪੀ ਦੀ ਲਹਿਰ ਹੈ 405 ਦਾ ਨਾਰਾ ਤਿੰਨ ਸੀਟਾਂ ਆਲਰੇਡੀ ਬੀਜੇਪੀ ਆਨਪੋਸਟ ਜਿੱਤ ਚੁੱਕੀ ਹੈ ਸੋ ਮੈਂ ਕਿਸੇ ਨਾਲ ਆਪਦਾ ਮੁਕਾਬਲਾ ਨਹੀਂ ਦੇਖਦੀ ਉਹਨਾਂ ਦੇ ਮੁਕਾਬਲੇ ਆਪਸ ਚ ਅਸੀਂ ਵੱਡੀ ਮਾਰਜਿਨ ਨਾਲ ਜਿੱਤ ਰਹੇ ਹਾਂ ਬਹੁਤ ਵੱਡਾ ਮਾਰਜਨ ਦੇਖ ਰਹੇ ਆ ਲੱਖਾਂ ਦਾ ਮਾਰਜਨ ਮੇਰਾ ਰਹੂਗਾ ਬਾਕੀ ਕੈਂਡੀਡੇਟਸ ਜਿਹੜੇ ਹੈਗੇ ਆ ਆਪਸ ਦੇ ਵਿੱਚ ਜਥੇਬੰਦੀਆਂ ਦੇ ਵਿਰੋਧ ਨੂੰ ਕਿਵੇਂ ਦਿਖ ਦਿਓ ਕੱਲ ਵੀ ਕੋਈ ਜਥੇਬੰਦੀਆਂ ਦਾ ਵਿਰੋਧ ਨਹੀਂ ਹੈਗਾ ਜੀ ਮਖੌਟਾ ਪਾ ਕੇ ਜਥੇਬੰਦੀਆਂ ਦਾ ਵਿਰੋਧੀ ਪਾਰਟੀਆਂ ਸਾਨੂੰ ਆਪੋਜ਼ ਕਰਦੀਆਂ ਉਹਨਾਂ ਨੂੰ ਇਹ ਹੈ ਕਿ ਜੇ ਅਸੀਂ ਕੈਂਪੇਨ ਕਰਨ ਚਲੇ ਗਏ ਲੋਕ ਸਾਨੂੰ ਸਾਥ ਦੇਣਾ ਸ਼ੁਰੂ ਹੋ ਗਏ ਉਹਨਾਂ ਦਾ ਕੁਝ ਨਹੀਂ ਬੰਦਣਾ ਕਬਰਾਏ ਹੋਏ ਹੈ ਕਬਰਾਹਟ ਦੇ ਵਿੱਚ ਆ ਕੇ ਹੀ ਮੇਰੀ ਰਿਟਾਇਰਮੈਂਟ ਰੋਕੀ ਕਬਰਾਹਟ ਦੇ ਵਿੱਚ ਆ ਕੇ ਹੀ ਮੇਰੀ ਕੈਂਪੇਨ ਰੋਕੀ ਜਾ ਰਹੀ ਹੈ ਕੋਈ ਮੇਰੇ ਖਿਲਾਫ ਮੇਰਾ ਵਿਰੋਧ ਨਹੀਂ ਕਰ ਰਿਹਾ ਸवाय ਵਿਰੋਧੀ ਪਾਰਟੀਆਂ ਤੋਂ ਉਹ ਮਖੌਟਾ ਪਾ ਕੇ ਕਿਸਾਨਾਂ ਦਾ ਇੱਥੇ ਆ ਕੇ ਸਾਡਾ ਗਰੋਸਟ ਕਰਦੇ ਨੇ ਕੋਣ ਨੇ ਬੰਦੇ ਕਿਹੜੇ ਮੈਂ ਇਸ ਤਰ੍ਹਾਂ ਕਰ ਰਹੀ ਹਾਂ ਅਕਾਲੀ ਦਲ ਦੇ ਬੰਦੇ ਆਮ ਆਦਮੀ ਪਾਰਟੀ ਦੇ ਬੰਦੇ ਕਿਉਂਕਿ ਉਹਨਾਂ ਦੀਆਂ ਫੇਸਬੁੱਕਾਂ ਤੇ ਉਹਨਾਂ ਦੇ ਫੋਟੋ ਮੈਂ ਸਾਫ਼ ਦੇਖ ਸਕਦੀ ਹਾਂ ਮੈਂ ਜਿਸ ਤਰ੍ਹਾਂ ਤੁਸੀਂ ਆਜਾਏ ਹੋ ਸਕੰਦਰ ਸਿੰਘ ਮਲੂਕਾ ਸਾਹਿਬ ਨਾ ਤਾਂ ਕਰੀ ਦਲ ਰਾਣਾ ਆਏ ਹੈਗੇ ਨਾ ਤੁਹਾਡਾ ਵਾਲਾ ਹੈਗਾ ਉਹ ਕਿੱਥੇ ਪਾਸੇ ਹੈ ਸਾਡੇ ਨਾਲ ਹੈ ਬਿਲਕੁਲ ਸਾਡੇ ਨਾਲ ਹੈ ਸਾਡੇ ਫਾਦਰ ਸਾਹਿਬ ਹੈ ਸਾਨੂੰ ਉਹ ਪਿਆਰ ਕਰਦੇ ਆ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ ਔਰ ਛੋਟੇ ਉਹਨਾਂ ਦੇ ਪਾਈ ਸਾਹਿਬ ਸਾਡੇ ਚਾਚਾ ਜੀ ਅੱਜ ਸਾਡੇ ਨਾਲ ਨਾਮੀਨੇਸ਼ਨ ਫਾਈਲ ਕਰਨ ਆਏ ਆ ਇਹਨਾਂ ਨੂੰ ਉਹਨਾਂ ਨੇ ਭੇਜਿਆ ਸਾਡੇ ਨਾਲ ਕਿਉਂਕਿ ਇਹ ਅਮਰੀਕਾ ਤੋਂ ਚੱਲ ਕੇ ਨਾਮੀਨੇਸ਼ਨ ਫਾਈਲ ਕਰਾਉਣ ਆਏ ਸੀਗੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਚਲੋ ਸਤਕਾਰ ਦੇ ਤੌਰ ਤੇ ਇਹਨਾਂ ਨੂੰ ਸਾਡੇ ਨਾਲ ਮੈਡਮ ਪਰ ਤੁਹਾਡੇ ਨਾਲ ਨਜ਼ਰ ਕਿਉਂ ਲੱਗਦਾ ਨਹੀਂ ਜੱਜ ਨਾਲ ਹੁੰਦੇ ਪਾਵਰ ਟੁਪ ਨਹੀਂ ਹੁੰਦੀ ਤੁਹਾਡੇ ਕੋਲੇ ਜੱਜ ਨਾਲ ਹੁੰਦੇ ਉਹ ਪਾਰਟੀ ਤੋਂ ਵੀ ਪਾਰਟੀ ਤੋਂ ਸਾਡੇ ਨਾਲ ਹੈ ਬਿਲਕੁਲ ਸਾਡੇ ਹੈ ਹੀ ਨਾਲ ਉਹ ਜਦੋਂ ਦੁੱਗਣੀ ਕੀ ਹੋਣੀ ਸੀਗੀ ਦੁੱਗਣੀ ਹੈ ਸਾਡੇ ਨਾਲ ਨਾਲ ਨੇ ਉਹਨਾਂ ਦੇ ਛੋਟੇ ਬ੍ਰਦਰ ਸਾਡੇ ਨਾਲ ਅਮਰੀਕਾ ਤੋਂ ਬੁਲਾਏ ਆ ਉਹਨਾਂ ਨੇ ਕਿ ਆਕੇ ਸਾਰੇ ਉਹ ਕਿਉਂ ਨਹੀਂ ਨਜ਼ਰ ਆ ਰਹੇ ਮੈਮ ਆਫੀਸ਼ੀਅਲੀ ਮਨੋਂ ਵੀ ਪਾਰਟੀ ਤੋਂ ਪਰ ਦੇਖੋ ਸਾਹਮਣੇ ਨਹੀਂ ਆ ਰਹੇ ਤੁਹਾਡੇ ਨਾਲ ਦੇਖੋ ਜੀ ਨੇ سپورਟ ਕਰਨੀ ਹੁੰਦੀ ਹੈ ਸਾਹਮਣੇ ਆਉਣ ਦੀ ਲੋੜ ਨਹੀਂ ਹੁੰਦੀ जिन्हें सपोर्ट करनी आ सामने आने की लड़ नहीं होंगी वोटर तोट अंदर जाके पाते हैं सपोर्ट भी अंदरों सो so, बहुत वो सपोर्ट बहुत भारी है जी अंदरों सपोर्ट होंगी भी समझते हो सपोर्ट ना ज़्यादा है नतीजे आने दीजिए जितने पोलिंग के राउंड हो गए तीन राउंड हो गए आज चौथा राउंड चल रहा है देश में सभी जगह भारतीय जनता पार्टी आगे है मैं भी गुजरात से पोलिंग करके वो आया हूँ गुजरात की 26 से 26 बैठक एक तो हमारी बैठक अनकॉन्टेस्ट हो गई और बाकी पच्चीस बैठक पच्चीस से पच्चीस बैठक हम जीतेंगे भारतीय जनता पार्टी की इस बार चार के पार हमारे एन का होगा और भारतीय जनता पार्टी की तीसरी बार सरकार बनने के लिए जा रही है मोदी जी तीसरी बार प्रधानमंत्री होंगे पंजाब में, हो। में तेरह के तेरह सीट पर हम जनऊन से लड़ रहे हैं हमारे कार्यकर्ता में उत्साह है जैसे बटिंडा हम पहली दफा लड़ रहे हैं आज तक तो अकालियों के साथ हमारा समझौता होता था हम तीन सीट लड़ते थे वो दस सीट लड़ते थे कई जगह मौका भी नहीं मिला था आज पटिंडा की जनता बोल रही है कि अच्छा किया आपने मौका दिया है हम तो कई सालों से भारतीय जनता पार्टी मोदी जी के हम समर्थक हैं हम उनके फैन हैं तो इस बार मोदी जी को यहाँ से जिताएंगे और हमारे प्रत्याशी को भी जिताएंगे। मुझे लगता है पंजाब में बहुत बड़ा प्रदर्शन होगा और ज़्यादा से ज़्यादा सभी पार्टियों में से भारतीय जनता पार्टी की सीटें इस बार निकलेगी देखिए इस बार मुद्दा एक ही है ये देश का चुनाव है और देश को जिस तरीके से पिछले दस साल में जो तरक्की की है देश ने पूरे देश को मजबूत बनाया है और विश्व में भारत की जिस तरीके से प्रतिष्ठा बढ़ी है तो उस दृष्टि से एक ही मुद्दा है कि मोदी जी को तीसरी बार प्रधानमंत्री बनाना है और हम वोट मोदी जी को दे रहे हैं ऐसी पूरा देश में वातावरण है एक ही मुद्दा है इसलिए ये इंडी गठबंधन क्योंकि मोदी वर्सेस ऑल इसका मतलब मोदी ही मुद्दा है बाकी किसान इस बार पंजाब के किसान भारतीय जनता पार्टी के कमल का बटन दबाएंगे ये हमें पूरी श्रद्धा है किसान हमारे साथ है